ਜਿਹੜੇ ਕਿਤੇ ਪਠਾਨ, ਇਹ ਆਪਾਂ ਗੱਲ ਜਾਣਦੇ ਹਾਂ ਕਿ ਗੁਰੂ ਮਹਾਰਾਜ ਦੀ ਨੌਕਰੀ ਕਰਦੇ ਰਹੇ ਆ ਤੇ ਮਹਾਰਾਜ ਗੁਰੂ ਗੋਬਿੰਦ ਸਿੰਘ ਤਨਖਾਹਾਂ ਵੀ ਦਿੰਦੇ ਰਹੇ। ਉਹਨਾਂ ਪਠਾਣਾਂ ਨੇ ਕਿਤੇ ਪਹਿਲਾਂ ਵੀ ਸੋਢੀ ਕੁਲ ਦੇ ਵਿੱਚ ਇਹਨਾਂ ਨੇ ਨੌਕਰੀਆਂ ਕੀਤੀਆਂ ਤੇ ਕੁਝ ਇਹਨਾਂ ਦੀਆਂ ਮਾਇਆ ਰਹਿ ਗਈ ਸੀ ਮਹਾਰਾਜ ਦੇ ਪ੍ਰਤੀ। ਤੇ ਮਹਾਰਾਜ ਜਦੋਂ ਇਹਨਾਂ ਨੇ ਡਰਦੇ ਮਾਰੇ ਜੰਗ ਦੇ ਵਿੱਚੋਂ ਭੱਜ ਗਏ ਸਨ, ਤਨਖਾਹਾਂ ਨਹੀਂ ਸੀ ਲੈ ਕੇ ਗਏ, ਤੇ ਜਾ ਕੇ ਇਹਨਾਂ ਨੇ ਕਾਜੀ ਦੇ ਤਾਈਂ ਬੇਨਤੀ ਕੀਤੀ, ਕਹਿੰਦੇ ਕਾਜੀ ਸਾਹਿਬ, ਸੋਢੀ ਕੁਲ ਦੇ ਗੁਰੂ ਮਹਾਰਾਜ ਨੇ ਸਾਡੀ ਮਾਇਆ ਨੱਪੀ ਹੈ, ਸਾਨੂੰ ਸਾਡੀ ਮਾਇਆ ਨਹੀਂ ਦੇ ਰਹੇ ਤੇ ਸਾਡੇ ਕਿਸੇ ਕਾਰਨ ਕਰਕੇ ਅਸੀਂ ਉਦੋਂ ਲੈ ਕੇ ਨਹੀਂ ਆਏ। ਇਹ ਨਹੀਂ ਦੱਸਿਆ ਸੀ ਕਿ ਜਦੋਂ ਜੰਗ ਚੱਲੀ ਸੀ ਅਸੀਂ ਜੰਗ ਛੱਡ ਕੇ ਭੱਜ ਗਏ ਸੀ ਜਾਨ ਬਚਾਉਣ ਵਾਸਤੇ। ਤੇ ਜਿਹੜਾ ਸੈਨਿਕ ਤਨਖਾਹ ਲੈ ਰਿਹਾ ਹੈ ਉਹਦਾ ਲੜਨਾ ਮਰਨਾ ਨਿਸ਼ਚਿਤ ਹੈ, ਜ਼ਰੂਰੀ ਹੈ। ਇਹ ਨਹੀਂ ਕਿ ਜੰਗ ਲੱਗ ਗਈ ਕਿ ਘਰ ਨੂੰ ਭੱਜ ਜਾਓ। ਜੋ ਅੱਜ ਕੱਲ੍ਹ ਬਾਰਡਰਾਂ 'ਤੇ ਖੜ੍ਹੇ ਫੌਜੀ ਨੇ, ਸਰਕਾਰਾਂ ਤੋਂ ਤਨਖਾਹਾਂ ਲੈ ਰਹੇ ਨੇ, ਕੱਲ੍ਹ ਨੂੰ ਜੰਗ ਲੱਗ ਜਾਵੇ, ਪੰਜਾਹ ਸਾਲ ਤਨਖਾਹਾਂ ਲੈਂਦੇ ਰਹੇ ਤੇ ਅੱਜ ਕੱਲ੍ਹ ਜੰਗ ਲੱਗ ਗਈ, ਅਸੀਂ ਤੇ ਚੱਲੇ ਘਰ ਨੂੰ, ਤੇ ਫਿਰ ਆਕਰਤ ਘਣਾ ਵਾਲਾ ਕੰਮ ਹੈ। ਸਾਰੀ ਜ਼ਿੰਦਗੀ ਮਾਇਆ ਲੈਂਦੇ ਰਹੇ, ਤਨਖਾਹਾਂ ਲੈਂਦੇ ਰਹੇ, ਜੰਗ ਲੱਗੀ ਘਰ ਨੂੰ ਭੱਜ ਗਏ, ਇਹ ਕਾਹਦੀ? ਤੇ ਉਦੋਂ ਇਹ ਭੱਜ ਗਏ ਸਨ ਤੇ ਅੱਜ ਤਨਖਾਹਾਂ ਮੰਗਦੇ ਨੇ, ਕਹਿੰਦੇ ਸਾਡੂ ਸਾਡੀ ਮਾਇਆ ਦਿਓ ਤੇ ਤੁਸੀਂ ਫਤਵਾ ਜਾਰੀ ਕਰੋ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਤੇ ਕਿ ਸਾਨੂੰ ਸਾਡੀ ਬਣਦੀ ਮਾਇਆ ਦਿੱਤੀ ਜਾਵੇ। ਉਸ ਕਾਜੀ ਵੀ ਮੂਰਖ ਸੀ ਨੇ, ਉਹਨੇ ਪਠਾਣਾਂ ਦੀਆਂ ਗੱਲਾਂ ਵਿੱਚ ਆਣ ਕੇ ਗੁਰੂ ਗੋਬਿੰਦ ਸਿੰਘ ਦੇ ਫਤਵਾ ਜਾਰੀ ਕਰ ਦਿੱਤਾ। ਫਤਵਾ ਉਹਨਾਂ ਤੇ ਜਾਰੀ ਕੀਤਾ ਜਾਂਦਾ ਹੈ ਜਿਹੜੇ ਗੁਨਾਹਗਾਰ ਹੋਣ, ਜਿਹੜੇ ਗਲਤੀਆਂ ਵਾਲੇ ਹੋਣ, ਭੁੱਲਾਂ ਵਾਲੇ ਹੋਣ, ਦੋਸ਼ੀ ਹੋਣ, ਪਾਪੀ ਹੋਣ। ਤੇ ਗੁਰੂ ਕੌਣ ਹੈ? ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਭੁੱਲਦੇ, ਅਸੀਂ ਪੁਤਲੇ ਹਾਂ ਗਲਤੀਆਂ ਦੇ, ਅਸੀਂ ਗੁਨਾਹ ਕਰਦੇ ਆ, ਗੁਰੂ ਨਹੀਂ ਕਰਦਾ। ਪਠਾਨ ਉਹ ਫਤਵਾ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੇ ਆਏ, ਪਰਵਾਨਾ ਲੈ ਕੇ ਆਏ ਤੇ ਆਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿਣ ਹੀ ਲੱਗੇ। ਉਹ ਤੋਂ ਪਹਿਲਾਂ ਮਹਾਰਾਜ ਨੇ ਕਹਿ ਦਿੱਤਾ ਕਿ ਭਾਈ ਪਰਵਾਨਾ ਲੈ ਕੇ ਆਏ ਜੇ, ਇਸ ਪਰਵਾਨੇ ਸਾਨੂੰ ਦੇਣ ਤੋਂ ਪਹਿਲਾਂ ਇਹ ਕੰਮ ਕਰੋ, ਆ ਜਿਹੜੀਆਂ ਮੱਖੀਆਂ ਫਿਰ ਰਹੀਆਂ ਨਾ, ਕਾਜੀ ਸਾਹਿਬ ਨੂੰ ਕਹੋ ਕਿ ਇਹਨਾਂ ਦੇ ਉੱਤੇ ਪਰਵਾਨਾ ਫਤਵਾ ਜਾਰੀ ਕੀਤਾ ਜਾਵੇ, ਕਿਉਂਕਿ ਇਹਨਾਂ ਮੱਖੀਆਂ ਨੇ ਸਾਡੇ ਭੋਜਨ ਨੂੰ ਅਪਵਿੱਤਰ ਕਰ ਦਿੱਤਾ ਹੈ, ਹੱਗ ਦਿੱਤਾ ਹੈ, ਖਰਾਬ ਕਰ ਦਿੱਤਾ ਹੈ। ਪਹਿਲਾਂ ਇਹਨਾਂ ਉੱਤੇ ਪਰਵਾਨਾ ਲਿਖਿਆ ਜਾਵੇ, ਫਿਰ ਅਸੀਂ ਵੇਖਾਂਗੇ ਕੀ ਕਰਨਾ। ਮਹਾਰਾਜ ਨੇ ਉਹ ਹੱਥ ਦੇ ਵਿੱਚ ਪਰਵਾਨਾ ਲਿਆ ਤੇ ਪਾੜ ਕੇ ਧਰਤੀ ਤੇ ਦੋ ਹਿੱਸੇ ਕਰ ਦਿੱਤਾ, ਸੁੱਟ ਦਿੱਤਾ। ਪਠਾਣਾਂ ਨੂੰ ਬੜਾ ਗੁੱਸਾ ਚੜ੍ਹਿਆ ਤੇ ਵਾਪਸ ਚਲੇ ਗਏ। ਜਾ ਕੇ ਕਾਜੀ ਨੂੰ ਕਹਿੰਦੇ ਕਿ ਇੱਦਾਂ ਕੀਤਾ ਗੁਰੂ ਗੋਬਿੰਦ ਸਿੰਘ ਨੇ, ਤੁਹਾਡਾ ਪਰਵਾਨਾ ਹੀ ਪਾੜ ਦਿੱਤਾ, ਮੰਨਿਆ ਨਹੀਂ, ਤੁਹਾਡੀ ਈਨ ਨਹੀਂ ਮੰਨੀ। ਤੇ ਹੁਣ ਜਿਹੜਾ ਕਾਜੀ ਹੈ ਬੜਾ ਕ੍ਰੋਧ ਦੇ ਵਿੱਚ ਆਇਆ ਕਿ ਮੇਰੀ ਗੱਲ ਨਹੀਂ ਮੰਨੀ, ਬਾਦਸ਼ਾਹ ਦੇ ਕੋਲ ਸ਼ਿਕਾਇਤ ਲੈ ਕੇ ਚਲਾ ਗਿਆ ਤੇ ਜਾ ਕੇ ਕਹਿੰਦਾ, ਬਾਦਸ਼ਾਹ ਬਹਾਦਰ, ਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡਾ ਪਰਵਾਨਾ ਪਾੜ ਦਿੱਤਾ, ਸਾਡੇ ਇਸਲਾਮ ਧਰਮ ਦੀ ਤੋਹੀਨ ਕੀਤੀ ਹੈ, ਬੇਅਦਬੀ ਕੀਤੀ ਹੈ। ਪਰਵਾਨਾ ਮੰਨਿਆ ਜਾਂਦਾ ਹੈ, ਪਾੜਿਆ ਨਹੀਂ ਜਾਂਦਾ। ਤੇ ਬਾਦਸ਼ਾਹ ਨੇ ਬੜੀਆਂ ਲਾਹਣਤਾਂ ਪਾਈਆਂ। ਬਹਾਦਰ ਸ਼ਾਹ ਉਹ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਨੇ ਦਿੱਲੀ ਤੱਕ ਦਾ ਰਾਜਾ ਬਣਾਇਆ, ਜਿਹੜਾ ਗੁਰੂ ਚਰਨਾਂ ਦਾ ਭੌਰਾ ਹੈ। ਬਹਾਦਰ ਸ਼ਾਹ ਕਹਿੰਦਾ, ਤੇਰੀ ਅਕਲ ਮਾਰੀ ਗਈ ਹੈ, ਤੈਨੂੰ ਸਮੱਤ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਪਰਵਾਨਾ ਲਿਖ ਰਿਹਾ। ਗੁਰੂ ਗੋਬਿੰਦ ਸਿੰਘ ਖੁਦ ਖੁਦਾ ਹੈ, ਅੱਲਾਹ ਤਾਲਾ ਦਾ ਰੂਪ ਹੈ। ਉਹ ਕਿਸੇ ਦਾ ਧਨ ਨਹੀਂ ਦੱਬ ਸਕਦੇ, ਉਹ ਤਾਂ ਪਰਾਇਆਂ ਦਾ ਵੀ ਸਤਿਗੁਰੂ ਪਾਤਸ਼ਾਹ ਭਲਾ ਕਰਨ ਵਾਲੇ ਨੇ, ਉਹ ਕਿਸੇ ਦਾ ਬੁਰਾ ਨਹੀਂ ਕਰਦੇ। ਤੇਰੀ ਮੱਤ ਮਾਰੀ ਗਈ ਹੈ। ਇਹਨਾਂ ਨੂੰ ਪਹਿਲਾਂ ਲੈਣਾ ਸੀ, ਇਹਨਾਂ ਦੀ ਪੂਰੀ ਸੂਹ ਲੈਣੀ ਸੀ, ਖਬਰ ਲੈਣੀ ਸੀ ਕਿ ਇਹ ਭੱਜੇ ਕਿਉਂ। ਉਦੋਂ ਗੁਰੂ ਗੋਬਿੰਦ ਸਿੰਘ ਨੂੰ ਛੱਡ ਕੇ ਭੱਜ ਗਏ ਤੇ ਅੱਜ ਮਾਇਆ ਭਾਲਦੇ ਨੇ। ਇਹਨਾਂ ਨੂੰ ਕਾਹਦਾ ਧੰਨ, ਇਹਨਾਂ ਨੂੰ ਤੇ ਸਜ਼ਾ ਦੇਣੀ ਚਾਹੀਦੀ ਸੀ। ਤੇ ਬੜੀਆਂ ਲਾਹਣਤਾਂ ਪਾਈਆਂ ਗਈਆਂ ਕਾਜੀ ਨੂੰ, ਤੇ ਕਾਜੀ ਨੇ ਮਾਫੀ ਮੰਗੀ, ਕਹਿੰਦਾ ਮੇਰੇ ਤੋਂ ਗਲਤੀ ਹੋ ਗਈ। ਗੁਰੂ ਗੋਬਿੰਦ ਸਿੰਘ ਤੇ ਪੀਰਾਂ ਦੇ ਵੀ ਪੀਰ ਨੇ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਐਸੇ ਨੇ ਜਿਹੜੇ ਹਮੇਸ਼ਾ ਹਰ ਇੱਕ ਦੀ ਰੱਖਿਆ ਕਰਨ ਵਾਲੇ ਆ, ਗਊ ਗਰੀਬ ਦੀ।